ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਿੰਡਰਾਂ ਵਾਲਿਆਂ ਦੀ ਗੁੰਡਾਗਰਦੀ ਦੀ ਗੱਲ ਸਾਹਮਣੇ ਆਉਂਦੀ ਹੈ, ਇੱਕ ਵੀਡੀਓ ਇੰਟਰਨੈਟ 'ਤੇ ਘੁੰਮਦੀ ਹੈ, YouTube 'ਤੇ। ਜੇ ਕੋਈ ਉਹ ਵੀਡੀਓ ਲੈਣਾ ਚਾਹਵੇ, ਉਹ ਵੀਡੀਓ ਮਿਲ ਜਾਊਗੀ YouTube 'ਤੇ, ਤੁਸੀਂ ਰਿਸਰਚ ਵੀ ਕਰ ਸਕਦੇ ਹੋ, ਮੈਨੂੰ ਫੋਨ ਕਰੋਗੇ ਮੈਂ ਵੀ ਦੇ ਦੂੰਗਾ। ਉਹਦੇ ਵਿੱਚ ਇੱਕ ਬਹੁਤ ਵੱਡੀ ਗੱਲਬਾਤ ਉਹ ਕਰ ਰਹੇ ਨੇ। ਇੱਕ ਸੰਤ ਕਰਤਾਰ ਸਿੰਘ ਦੀ ਬਰਸੀ 'ਤੇ ਉਹਨਾਂ ਦੀ ਮਾਤਾ ਨੂੰ ਲਿਆਉਣ ਵਾਸਤੇ, ਪਰਿਵਾਰ ਨੂੰ ਲਿਆਉਣ ਵਾਸਤੇ ਇੱਕ ਭਿੰਡਰਾਂ ਵਾਲੇ ਨੇ ਬੱਸ ਭੇਜੀ ਸੀ। ਫਰੀਦਕੋਟ ਦੇ ਐਸਐਸਪੀ ਨੇ ਉਹ ਬੱਸ ਫੜ ਲਈ ਸੀ, ਕਿਉਂਕਿ ਸਿਕਿਉਰਿਟੀ ਦੇ ਪ੍ਰੋਟੋਕਾਲ ਹੁੰਦੇ ਆ, ਕੋਈ ਮਾਹੌਲ ਖਰਾਬ ਨਾ ਹੋਵੇ, ਇਹ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਬਹੁਤ ਕੁਝ ਕਰਨਾ ਪੈਂਦਾ। ਚਲੋ, ਜਦੋਂ ਉਹ ਬੱਸ ਫੜੀ ਗਈ, ਉਦੋਂ ਬਾਅਦ ਭਿੰਡਰਾਂ ਵਾਲੇ ਦੀ ਇੱਕ ਸਟੇਟਮੈਂਟ ਆਉਂਦੀ ਹੈ, ਕਹਿੰਦਾ ਜੇ ਬੱਸ ਅੱਜ ਨਾ ਛੱਡੀ ਤਾਂ ਘੱਟੋ ਘੱਟ ਇੱਕ ਘੰਟੇ ਦੇ ਵਿੱਚ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ। ਇਹ ਉਹਨਾਂ ਦੀ ਸ਼ਰੇਆਮ ਸਟੇਟਮੈਂਟ ਹੈ। ਇਹਦੇ ਨਾਲ ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ। ਖਾੜਕੂਵਾਦ ਵੇਲੇ ਕੁਝ ਲੋਕ ਜਿਹੜੇ ਇਲਜ਼ਾਮ ਲਾਉਂਦੇ ਸੀ ਜਾਂ ਉਹ ਸੱਚ ਸੀ ਕਿ ਬੱਸਾਂ ਦੇ ਵਿੱਚੋਂ ਹਿੰਦੂਆਂ ਨੂੰ ਕੱਢ ਕੱਢ ਕੇ ਮਾਰਿਆ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਗੱਲ ਭਿੰਡਰਾਂ ਵਾਲੇ ਨੇ ਦਰਬਾਰ ਸਾਹਿਬ ਦੀ ਹਦੂਦ ਵਿੱਚ ਖੜ੍ਹ ਕੇ ਕਹੀ ਹੈ ਕਿ ਜੇ ਬੱਸ ਨਾ ਛੱਡੀ ਮੈਂ ਪੰਜ ਹਜ਼ਾਰ ਹਿੰਦੂ ਵੱਢਾਂਗਾ, ਤਾਂ ਮਤਲਬ ਇਹ ਹੈ ਕਿ ਜੇ ਬਾਅਦ ਵਿੱਚ ਬੱਸਾਂ 'ਚੋਂ ਕੱਢ ਕੱਢ ਹਿੰਦੂ ਮਾਰੇ ਨੇ ਤਾਂ ਉਹ ਵੀ ਸੱਚ ਹੈ। ਜਦੋਂ ਭਿੰਡਰਾਂ ਵਾਲਾ ਇਹ ਗੱਲ ਕਹਿ ਸਕਦਾ ਹੈ, ਤੁਸੀਂ ਹੁਣ ਇਹ ਦੇਖੋ ਕਿ ਬੱਸ ਇੱਕ ਐਸਐਸਪੀ ਨੇ ਫੜੀ ਹੈ, ਉਹ ਹਿੰਦੂ ਹੋ ਸਕਦਾ ਹੈ, ਤੇ ਜੇ ਪੁਲਿਸ ਦੀ ਟੀਮ ਦੇ ਵਿੱਚ ਕੁਝ ਹਿੰਦੂ ਹੋ ਸਕਦੇ ਨੇ, ਉਹਨਾਂ ਨੇ ਬੱਸ ਫੜ ਲਈ। ਹੁਣ ਜਿਹੜੇ ਪੰਜ ਹਜ਼ਾਰ ਹਿੰਦੂ ਵੱਢਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦਾ ਕੀ ਕਸੂਰ ਹੈ? ਪੁਲਿਸ ਦੇ ਵਿੱਚ ਤਾਂ ਸਿੱਖ ਵੀ ਭਰਤੀ ਨੇ, ਮੁਸਲਿਮ ਵੀ ਭਰਤੀ ਨੇ, ਹਿੰਦੂ ਵੀ ਭਰਤੀ ਨੇ, ਈਸਾਈ ਵੀ ਭਰਤੀ ਨੇ। ਹੁਣ ਉਹਨਾਂ ਦਾ ਇੱਕ ਟੀਮ ਵਰਕ ਹੈ, ਪ੍ਰਸ਼ਾਸਨ ਦੇ ਅੰਡਰੋਂ ਕੰਮ ਕਰਦੇ ਨੇ। ਪਰ ਇੱਕ ਬੰਦਾ ਸੰਤ ਹੋ ਕੇ ਇਹ ਕਹਿ ਰਿਹਾ ਕਿ ਜੇ ਬੱਸ ਨਾ ਛੱਡੀ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ, ਇਹ YouTube 'ਤੇ ਵੀਡੀਓ ਪਈ ਹੈ। ਹੁਣ ਇਹੀ ਜਿਹੜੀ ਪਿਰਤ ਹੈ ਅੱਗੇ ਚੱਲਦੀ ਹੈ। ਜਦੋਂ ਅੱਤਵਾਦ ਆਉਂਦਾ ਹੈ, ਉਦੋਂ ਵੀ ਜਿਹੜੇ ਆਮ ਖਾੜਕੂ ਲੁੱਟਾਂ ਖੋਹਾਂ ਕਰਨ ਵਾਲੇ ਸੀ, ਉਹਨਾਂ ਨੇ ਵੀ ਹਿੰਦੂਆਂ ਨੂੰ ਕੱਢ ਕੱਢ ਕੇ, ਜਿਵੇਂ ਢਿਲਵਾਂ ਦੀ ਕਹਾਣੀ ਆਉਂਦੀ ਹੈ ਜਾਂ ਰੇਲਵੇ ਸਟੇਸ਼ਨ ਦੀ ਗੱਲ ਆਉਂਦੀ ਹੈ, ਟ੍ਰੇਨ ਦੀ ਗੱਲ ਆਉਂਦੀ ਹੈ, ਉਹਨਾਂ ਵਿੱਚੋਂ ਹਿੰਦੂ ਕੱਢ ਕੱਢ ਕੇ ਇਹਨਾਂ ਨੇ ਮਾਰੇ ਨੇ। ਮਤਲਬ ਜੇ ਤੱਥਾਂ ਦੇ ਆਧਾਰ 'ਤੇ ਤੁਸੀਂ ਸਭ ਤੋਂ ਵੱਡਾ ਸਬੂਤ ਲੈਣਾ ਹੋਵੇ ਕਿ ਬੱਸਾਂ 'ਚੋਂ ਕੱਢ ਕੇ, ਟ੍ਰੇਨ 'ਚੋਂ ਕੱਢ ਕੇ ਹਿੰਦੂ ਮਾਰੇ ਨੇ ਜਾਂ ਨਹੀਂ ਮਾਰੇ, ਤਾਂ ਇਹਦਾ ਸਭ ਤੋਂ ਵੱਡਾ ਸਬੂਤ ਹੈ ਕਿ ਭਿੰਡਰਾਂ ਵਾਲੇ ਦੀ ਸਟੇਟਮੈਂਟ ਇਹ ਗਵਾਹੀ ਦਿੰਦੀ ਹੈ। ਇੱਕ ਬੱਸ ਫੜੀ ਹੈ, ਉਹ ਛੱਡੀ ਨਹੀਂ, ਤੇ ਫੜਨ ਵਾਲਾ ਐਸਐਸਪੀ ਹੈ।
ਉਹ ਹਿੰਦੂ ਹੋਵੇ, ਮੁਸਲਮ ਹੋਵੇ, ਈਸਾਈ ਹੋਵੇ, ਸਿੱਖ ਹੋਵੇ, ਉਹਦੇ ਨਾਲ ਕੀ ਮਤਲਬ ਹੈ? ਹੁਣ ਜਿਹੜੇ ਭਿੰਡਰਾਂ ਵਾਲੇ ਨੇ ਇਹ ਕਿਹਾ ਕਿ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ ਜੇ ਬੱਸ ਨਾ ਛੱਡੀ, ਤਾਂ ਇਹ ਦੱਸੋ ਵੀ ਜਿਹੜੇ ਪੰਜ ਹਜ਼ਾਰ ਹਿੰਦੂ ਵੱਢਣ ਦੀ ਗੱਲ ਕਰਦੇ ਆ, ਉਹਨਾਂ ਹਿੰਦੂਆਂ ਦਾ ਕੀ ਕਸੂਰ ਹੈ? ਇੱਥੇ ਮੈਂ ਕੋਈ ਹਿੰਦੂਆਂ ਦੀ ਹਮਾਇਤਗੀ ਦੇ ਵਿੱਚ ਜਾਂ ਹਿੰਦੂਆਂ ਦੇ ਪੱਖ ਵਿੱਚ ਗੱਲ ਕਰਨ ਦੀ ਗੱਲ ਨਹੀਂ ਕੋਸ਼ਿਸ਼ ਕਰ ਰਿਹਾ। ਮੈਂ ਗੱਲ ਕਰ ਰਿਹਾ ਵੀ ਇੱਕ ਆਪਣੇ ਆਪ ਨੂੰ ਜਿਹੜਾ ਬੰਦਾ ਕਹਿੰਦਾ ਮੈਂ ਸੰਤ ਹਾਂ, ਬੜੇ ਸਵਾਲ ਵੀ ਉੱਠੇ ਸੀ, ਤੇ ਉਹ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜਾ ਹੈ। ਸਪੀਚ ਹੈ ਇਹ ਅੰਮ੍ਰਿਤਸਰ ਸਾਹਿਬ ਦੀ, YouTube ਤੇ ਤੁਸੀਂ ਦੇਖ ਲਿਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜਾ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜੇ ਭਿੰਡਰਾਂ ਵਾਲੇ ਦੀ ਇਹ ਸਟੇਟਮੈਂਟ ਪਈ ਹੈ ਇਸ ਵਕਤ ਸਬੂਤਾਂ ਦੇ ਆਧਾਰ ਤੇ, ਜਿਹੜੇ ਇਹਦੇ ਗੁੰਡੇ ਪਾਲੇ ਹੋਏ ਸੀ, ਜਿਹੜੇ ਖਾੜਕੂ ਸੀ, ਅੱਤਵਾਦੀ ਸੀ, ਉਹਨਾਂ ਨੇ ਕਿੰਨੇ ਜ਼ੁਲਮ ਕੀਤੇ ਹੋਣਗੇ। ਇਹ ਵੱਖਰੀ ਗੱਲ ਹੈ ਕਿ ਉਦੋਂ ਕਿਸੇ ਨੇ ਡਰਦੇ ਨੇ ਮੂੰਹ ਨਹੀਂ ਖੋਲ੍ਹਿਆ, ਉਸ ਵਕਤ ਸੋਸ਼ਲ ਮੀਡੀਆ ਨਹੀਂ ਸੀ, ਦੂਰ ਤੱਕ ਗੱਲ ਨਹੀਂ ਜਾਂਦੀ ਸੀ, ਪਰ ਉਹ ਸਭ ਕੁਛ ਔਨ ਰਿਕਾਰਡ ਜਿਹੜਾ ਉਹ YouTube 'ਤੇ ਪਿਆ, ਤੁਸੀਂ ਕੱਢ ਕੇ ਦੇਖ ਲਿਓ। ਜੇ ਕਿਸੇ ਨੂੰ ਸ਼ੰਕਾ ਹੋਵੇ ਮੈਨੂੰ ਫੋਨ ਕਰ ਲਿਓ, ਨੱਬੇ ਪੰਜ ਸੌ ਬਾਹਠ ਪਚਵੰਜਾ ਦੋ ਸੌ ਦੋ ਮੇਰਾ ਫੋਨ ਨੰਬਰ ਹੈ। ਉਹ ਵੀਡੀਓ ਅਸੀਂ ਸੈਂਡ ਕਰ ਦਿਆਂਗੇ ਜਿੱਥੇ ਉਹ ਸਪੀਚ ਕਰ ਰਿਹਾ। ਹੁਣ ਜਿਹੜੇ ਉਹਦੇ ਚੇਲੇ ਚਪਟੇ ਇਹ ਗਾਲਾਂ ਕੱਢਦੇ ਹੁੰਦੇ ਕਿ ਦਿਓ ਸਬੂਤ, ਫਿਰ ਕਹਿਣਗੇ ਇਹਦਾ ਕਾਰਨ ਕੀ ਸੀ, ਕਿਉਂ ਕਿਹਾ ਪੰਜ ਹਜ਼ਾਰ ਹਿੰਦੂ ਵੱਢੂੰਗਾ, ਤੁਸੀਂ ਇਕੱਲਾ ਕਲਿੱਪ ਕੱਢ ਕੇ ਸੁਣਾ ਰਹੇ ਹੋ। ਤੇ ਜਦੋਂ ਕੋਈ ਢੱਡਰੀਆਂ ਵਾਲਾ ਜਾਂ ਹਰਨੇਕ ਸਿੰਘ ਨਿਊਜ਼ੀਲੈਂਡ ਵਾਲੇ ਜਾਂ ਮੇਰੇ ਵਰਗਾ ਕੋਈ ਗੱਲ ਕਰਦਾ, ਉਦੋਂ ਵੀ ਤੁਸੀਂ ਕਲਿੱਪ ਹੀ ਇਕੱਲੇ ਵਾਇਰਲ ਕਰਦੇ ਹੋ। ਆ ਬੂਟਾ ਸਿੰਘ ਕੀ ਕਹੀ ਜਾਂਦਾ, ਆ ਢੱਡਰੀਆਂ ਵਾਲਾ ਕੀ ਕਹੀ ਜਾਂਦਾ, ਆ ਹਰਨੇਕ ਸਿੰਘ ਨੇਕੀ ਕੀ ਕਹੀ ਜਾਂਦਾ, ਉਦੋਂ ਵੀ ਤੁਸੀਂ ਕਲਿੱਪ ਹੀ ਵਾਇਰਲ ਕਰਦੇ ਹੁੰਦੇ ਹੋ। ਹੁਣ ਕਲਿੱਪ ਨਹੀਂ ਹੈਗਾ, ਹੁਣ ਉਹਦੀ ਘੱਟੋ ਘੱਟ ਚਾਰ ਪੰਜ ਮਿੰਟ ਦੀ ਸਪੀਚ ਹੈ, ਉਹ ਪਈ ਹੈ YouTube 'ਤੇ, ਤੁਸੀਂ ਦੇਖ ਲਓ। ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਟੇਟਮੈਂਟ ਹੈ ਹਿੰਦੂਆਂ ਨੂੰ ਵੱਢਣ ਦੀ, ਤੇ ਇਹ ਸਟੇਟਮੈਂਟ ਜੇ ਭਿੰਡਰਾਂ ਵਾਲਾ ਦੇ ਰਿਹਾ ਤੇ ਉਹਦੇ ਵਿੱਚ ਕੋਈ ਸੰਤੀ ਵਾਲਾ, ਸੰਤਾਂ ਵਾਲਾ ਕੋਈ ਗੁਣ ਹੈਗਾ? ਉਹਨੂੰ ਤੁਸੀਂ ਕਹਿ ਸਕਦੇ ਹੋ ਵੀ ਗੁਰਮਤਿ ਦੇ ਨੇੜੇ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜਾ ਇਹ ਗੱਲ ਕਹਿ ਰਿਹਾ। ਮਤਲਬ ਜੇ ਕਿਤੇ ਵੀਡੀਓ ਵਾਇਰਲ ਹੋਈਆਂ ਕਿ ਹਿੰਦੂ ਕੱਢ ਕੱਢ ਕੇ ਬੱਸਾਂ ਵਿੱਚੋਂ, ਟ੍ਰੇਨਾਂ ਵਿੱਚੋਂ ਮਾਰੇ ਗਏ, ਉਹ ਤੇ ਮੋਹਰ ਵੀ ਮਾਰੇ ਗਏ ਭਿੰਡਰਾਂ ਵਾਲੇ ਨੇ ਖੁਦ ਲਾਈ ਹੈ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।